ਬੀਤੇ ਦਿਨੀਂ ਜੰਮੂ ਕਸ਼ਮੀਰ ਦੇ ਪੁਲਵਾਮਾ ਵਿਖੇ ਫੌਜ ਤੇ ਹੋਏ ਦਹਿਸ਼ਤਗਰਦੀ ਹਮਲੇ ਤੋਂ ਬਾਅਦ ਭਾਰਤੀ ਏਅਰਫੋਰਸ ਵੱਲੋਂ ਪਾਕਿਸਤਾਨ ਦੇ ਦਹਿਸ਼ਤਗਰਦੀ ਚਿਹਰੇ ਨੂੰ ਮੋੜਵਾਂ ਜਵਾਬ ਦਿੰਦੇ ਹੋਏ ਪਾਕਿਸਤਾਨ ਵਿਖੇ ਚੱਲ ਰਹੇ ਦਹਿਸ਼ਤਗਰਦੀ ਕੈਂਪਾਂ ਤੇ ਹਮਲਾ ਕਰਕੇ ਉਹਨਾਂ ਨੂੰ ਖਤਮ ਕੀਤਾ ਗਿਆ, ਜਿਸ ਤੋਂ ਬਾਅਦ ਬੌਖਲਾਏ ਪਾਕਿਸਤਾਨ ਦੇ ਹਾਕਮਾਂ ਵੱਲੋਂ ਭਾਰਤ ਦੇ ਜੰਮੂ ਕਸ਼ਮੀਰ ਵਿਖੇ ਆਪਣੀ ਹਵਾਈ ਸੈਨਾ ਨੂੰ ਭੇਜਿਆ ਗਿਆ, ਜਿਸ ਦਾ ਮੋੜਵਾਂ ਜਵਾਬ ਦਿੰਦੇ ਹੋਏ ਭਾਰਤੀ ਫੌਜ ਨੇ ਉਸ ਨੂੰ ਵੀ ਮਾਰ ਮੁਕਾਇਆ। ਜਿਸ ਦੇ ਬਾਅਦ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਸੁਰੱਖਿਆ ਏਜੰਸੀਆਂ ਵੱਲੋਂ ਭਾਰਤ, ਪਾਕਿਸਤਾਨ ਅਤੇ ਪੰਜਾਬ ਦੇ ਨਾਲ ਲੱਗਦੀ ਜੰਮੂ ਕਸ਼ਮੀਰ ਦੀ ਸਰਹੱਦ ਤੇ ਪੁਲਿਸ ਦੇ ਨਾਲ ਫੌਜ ਦੀ ਤੈਨਾਤੀ ਵੀ ਕੀਤੀ ਗਈ ਹੈ, ਤਾਂ ਜੋ ਜ਼ਿਲ੍ਹੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਪੁਲਿਸ ਦੇ ਨਾਲ ਹੋਈ ਫੌਜ ਦੀ ਤੈਨਾਤੀ ਦੇ ਬਾਅਦ ਜਦ ਇਲਾਕੇ ਦੇ ਲੋਕਾਂ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਭਾਰਤ ਨੇ ਆਪਣੇ ਜਵਾਨਾਂ ਦੀ ਸ਼ਹਾਦਤ ਦਾ ਬਦਲਾ ਲਿਆ ਹੈ, ਜਿਸ ਉੱਤੇ ਸਾਨੂੰ ਮਾਣ ਹੈ। ਉਹਨਾਂ ਕਿਹਾ ਕਿ ਸੁਰੱਖਿਆ ਦੇ ਲਿਹਾਜ਼ ਨਾਲ ਫੌਜ ਦੀ ਤੈਨਾਤੀ ਵੀ ਕੀਤੀ ਗਈ ਹੈ, ਤਾਂ ਜੋ ਇਲਾਕੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਪੁਲਵਾਮਾ ਹਮਲੇ ਦੇ ਬਾਅਦ ਜਿੱਥੇ ਸਾਡੇ 40 ਸੈਨਿਕ ਸ਼ਹੀਦ ਹੋਏ ਸਨ, ਉਹਦੇ ਬਾਅਦ ਸਾਡੀ ਸਰਕਾਰ, ਇੰਡੀਅਨ ਏਅਰ ਫੋਰਸ ਨੇ ਪਾਕਿਸਤਾਨ ਤੇ attack ਕੀਤਾ ਔਰ ਉਹਨਾਂ ਦੇ ਜਿਹੜੇ ਬੰਕਰ, ਜਿਹੜੇ ਆਤੰਕਵਾਦੀ ਸ਼ਿਵਰ, ਉਹ ਤਬਾਹ ਕੀਤੇ ਨੇ, ਜਿਹਦੇ ਕਾਰਨ ਪਾਕਿਸਤਾਨ ਜਿਹੜਾ ਬੁਖਲਾ ਗਿਆ। ਔਰ ਅੱਜ ਜਿਹੜਾ ਅਸੀਂ ਇੱਥੇ ਮਾਧੋਪੁਰ ਖੜ੍ਹੇ ਹਾਂ, ਮਾਧੋਪੁਰ ਪੰਜਾਬ ਤੇ ਜੰਮੂ ਕਸ਼ਮੀਰ ਦਾ ਬਾਰਡਰ ਹੈ ਔਰ ਇੱਥੇ ਜਿੱਥੇ ਪੰਜਾਬ police ਦੀ ਡਿਊਟੀ ਲਗਾਤਾਰ 24 ਘੰਟੇ ਹੁੰਦੀ ਹੈ, ਉੱਥੇ ਅੱਜ army ਨੇ ਵੀ ਆਪਣਾ ਜਿਹੜਾ ਉਹ ਸ਼ਿਵਰ ਇੱਥੇ ਕਾਇਮ ਕੀਤਾ। army ਵੀ ਪੂਰੀ ਤਰ੍ਹਾਂ ਤੈਨਾਤ ਹੈ। ਇਸੇ ਤਰ੍ਹਾਂ ਅਸੀਂ ਸਾਰੇ ਲੋਕ ਜਿਹੜੇ ਖੇਤਰ ਵਾਸੀ ਹੈ ਜਾਂ ਜੋ ਵੀ ਹਿੰਦੁਸਤਾਨ ਦੇ ਸਾਰੇ ਲੋਕ, ਅਸੀਂ army ਦੇ ਨਾਲ, ਆਪਣੀ ਦੇਸ਼ ਦੇ ਨਾਲ ਹੈ। ਪਾਕਿਸਤਾਨ ਨੂੰ ਜਿਹੜਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ। ਜੈ ਹਿੰਦ, ਜੈ ਭਾਰਤ।